ਸਾਰੇ ਪੰਜਾਬ ਵਿੱਚੋਂ ਆਏ ਨੌਜਵਾਨ ਸਾਥੀ, ਜਮਹੂਰੀ ਜਨਤਕ ਜਥੇਬੰਦੀਆਂ ਦੇ ਨੁਮਾਇੰਦੇ, TARKSHEEL SOCIETY ਦੇ ਨੁਮਾਇੰਦੇ ਤੇ ਜਮਹੂਰੀ ਅਧਿਕਾਰ ਸਭਾ ਦੇ ਕਾਰਕੁਨ, ਜਿਵੇਂ ਗੱਲ ਕੀਤੀ ਹੈ ਕਿ ਤੁਹਾਡੀ ਏਡੀ ਵੱਡਾ ਹੰਗਾਰਾ ਇਸ ਜਗ੍ਹਾ ਨੂੰ ਜਿਹੜਾ ਉਤਸ਼ਾਹ ਮਿਲਦਾ ਹੈ, ਉਹ ਵਾਪਸ ਲਿਜਾਣ ਲਈ ਹੋਏਗਾ। ਗਦਰ ਪਾਰਟੀ ਦੀ ਜਿਹੜੀ ਸਭ ਤੋਂ ਵੱਡੀ ਕੰਟਰੀਬਿਊਸ਼ਨ ਸੀ, ਉਹ ਇਹ ਸੀ ਕਿ ਇਹ ਸਮਝੋ, ਕਿਉਂਕਿ ਜੇ ਅਸੀਂ ਜਾਤਾਂ ਦੇ ਜਾਂ ਉਹਨਾਂ ਵਿਤਕਰਿਆਂ ਦੀ ਗੱਲ ਕਰਦੇ ਹਾਂ ਤੇ ਬਹੁਤ ਨੀਵਾਂ ਪੱਧਰ ਹੈ। ਜੇ ਅਸੀਂ ਰਾਜ ਦੂਜੇ ਰਾਜ ਦੀ ਲੁੱਟ ਦੀ ਗੱਲ ਕਰਦੇ ਹਾਂ ਤੇ ਉਦੋਂ ਉਤਲਾ ਪੱਧਰ ਹੈ। ਲੇਕਿਨ ਸਭ ਤੋਂ ਵੱਡਾ ਪੱਧਰ ਇਹ ਹੈ ਕਿ ਇਸ ਦੇ ਮਗਰ ਇੱਕ ਸਿਸਟਮ ਕੰਮ ਕਰਦਾ ਹੈ, ਜਿਹਦੀ ਸਮਝ ਗਦਰ ਪਾਰਟੀ ਦੇ ਉਹ ਸਾਡੇ ਅੱਠ ਹਜ਼ਾਰ ਲੋਕ ਜਿਹੜੇ ਕਦੀ ਕਮਾਈ ਕਰਨ ਗਏ ਸੀ, ਉਹ ਵਾਪਸ ਆਏ ਤੇ ਉਹਨਾਂ ਨੇ ਉਹਦਾ ਜਵਾਬ ਦਿੱਤਾ ਕਿ ਇਹ ਸਾਮਰਾਜਵਾਦ ਇੱਕ ਸਿਸਟਮ ਹੈ। ਅੱਜ ਜਿਹੜੀ ਤੁਹਾਡੀ ਰਿਸਪੌਂਸ ਹੈ, ਇਹ ਦੋ ਸੌ ਪਚਾਨਵੇਂ ਏ ਦੇ ਖਿਲਾਫ ਹੀ ਨਹੀਂ, ਇਹ ਉਸ ਸਾਰੇ ਸੋਚ ਤੰਤਰ ਦੇ ਖਿਲਾਫ ਹੈ ਜਿਹੜੀ ਹਰ ਆਵਾਜ਼ ਨੂੰ ਬੰਦ ਕਰਨਾ ਚਾਹੁੰਦੀ ਹੈ। ਬਹਾਨਾ ਕੋਈ ਵੀ ਲੱਭੇ, ਲੇਕਿਨ ਜਿਵੇਂ ਹਨੇਰੇ ਨੂੰ ਚਾਨਣ ਤੋਂ ਡਰ ਹੁੰਦਾ ਹੈ, ਅੱਜ ਜਿਹੜੀਆਂ ਹਨੇਰੀਆਂ ਸ਼ਕਤੀਆਂ ਨੇ ਉਹਨਾਂ ਨੂੰ ਤੁਹਾਡੇ ਤਰਕ ਤੋਂ ਵੀ ਡਰ ਹੈ, ਤੁਹਾਡੀ ਆਵਾਜ਼ ਤੋਂ ਵੀ ਡਰ ਹੈ, ਔਰ ਉਹਦਾ ਆਪਾਂ ਜਿਵੇਂ ਹੰਗਾਰਾ ਤੁਸੀਂ ਦਿੱਤਾ ਹੈ, ਉਹ ਉਹਨੂੰ ਸਲੂਟ ਹੈ। ਫਿਰ ਦੋ ਸੌ ਪਚਾਨਵੇਂ ਏ ਨੂੰ ਆਪਾਂ ਸਮਝ ਲਈਏ। ਇੱਕ ਬੰਨੇ ਇਹ ਬਹਾਨਾ ਲਾਇਆ ਜਾਂਦਾ ਕਿ ਜੀ ਅਸੀਂ ਉਹ ਸਾਰੇ ਅੰਗਰੇਜ਼ਾਂ ਦੇ ਜਿਹੜੇ ਬਣਾਏ ਹੋਏ ਕਾਨੂੰਨ ਸੀ, ਜਿਹੜੇ ਲੋਕਾਂ ਦੇ ਖਿਲਾਫ ਸੀ, ਉਹਨੂੰ ਬਦਲ ਰਹੇ ਹਾਂ। ਬਦਲ ਕੇ ਕੀ ਕੀਤਾ? ਕਹਿੰਦੇ ਜੀ ਅਸੀਂ ਸਾਰੀਆਂ ਧਾਰਾਵਾਂ ਬਦਲ ਕੇ ਕੁਛ ਨਵੀਆਂ ਧਾਰਾਵਾਂ ਲੈ ਆਂਦੀਆਂ ਨੇ। ਔਰ ਉਹਦਾ ਮੂਲ ਕੀ ਹੈ ਕਿ ਜਿਹੜਾ ਪੈਸੇ ਦੀ ਹੇਰਾਫੇਰੀ ਕਰ ਰਿਹਾ ਹੈ, ਉਹਨੂੰ ਕੈਦ ਨਹੀਂ ਹੋਏਗੀ, ਦੂਜਿਆਂ ਨੂੰ ਤੁਸੀਂ ਹਰ ਮਾਮੂਲੀ ਗੱਲ 'ਤੇ ਕੈਦ ਕਰੋਗੇ। ਇਹਦਾ ਮਤਲਬ ਹੈ ਕਿ ਪੂਰਾ ਸਿਸਟਮ ਨੰਗਾ ਹੋ ਰਿਹਾ ਹੈ ਕਿ ਇਹ ਇੱਥੇ ਪੈਸੇ ਵਾਲੇ ਦੇ ਨਾਲ ਹੈ, ਮਿਹਨਤ ਕਰਨ ਵਾਲੇ ਦੇ ਨਾਲ ਨਹੀਂ। ਔਰ ਦੂਸਰੀ ਗੱਲ, ਇਹ ਜਿਹੜਾ ਦੋ ਸੌ ਪਚਾਨਵੇਂ ਏ ਹੈ, ਇਹਦੀ ਇੱਕ ਅਸਲੀਅਤ ਸਮਝ ਲਓ ਕਿ ਜਲਿਆਂਵਾਲੇ ਬਾਗ ਗਦਰ ਪਾਰਟੀ ਦੀਆਂ ਕੁਰਬਾਨੀਆਂ ਨੇ ਏਕਤਾ ਦਾ ਸੰਦੇਸ਼ ਦਿੱਤਾ ਸੀ, ਔਰ ਉਹ ਏਕਤਾ ਦਾ ਸੰਦੇਸ਼ ਫਲਿਆ ਜਲਿਆਂਵਾਲੇ ਬਾਗ ਤੋਂ ਪਹਿਲਾਂ, ਜਦੋਂ ਰਾਮਨੌਮੀ ਜਿਹੜੀ ਹੈ ਉਹ ਲੋਕਾਂ ਨੇ ਇਕੱਠੇ ਹੋ ਕੇ ਮਨਾਈ ਔਰ ਉਹਦੇ ਵਿੱਚ ਹਿੰਦੂ, ਮੁਸਲਮ, ਸਿੱਖ ਇਕੱਠੇ ਸਨ। ਉਹ ਜਿਹੜਾ ਪਾਣੀ ਕਦੀ ਹਿੰਦੂ ਪਾਣੀ, ਮੁਸਲਮ ਪਾਣੀ ਕਿਹਾ ਜਾਂਦਾ ਸੀ, ਉਹ ਇਕੱਠਾ ਸੀ। ਔਰ ਉਸ ਏਕਤਾ ਨੇ ਇੰਨਾ ਡਰਾਇਆ ਕਿ ਨੌਂ ਤਰੀਕ ਨੂੰ, ਨੌਂ ਅਪ੍ਰੈਲ ਦੀ ਰਾਮਨੌਮੀ ਸੀ, ਦਸ ਅਪ੍ਰੈਲ ਨੂੰ ਪਹਿਲੀ ਗੋਲੀ ਚਲਾਈ, ਵੀਹ ਲੋਕ ਮਾਰੇ ਗਏ। ਉਸੇ ਵੇਲੇ ਲਾਹੌਰ ਵਿੱਚ ਵੀ ਇੱਕ ਖੁਸ਼ੀ ਰਾਮ ਮੁੰਡਾ ਸੀ, ਜਿਹਨੇ ਆਪਣੀ ਛਾਤੀ ਵਿੱਚ ਸੱਤ ਗੋਲੀਆਂ ਖਾਧੀਆਂ। ਭਗਤ ਸਿੰਘ ਨੇ ਉਹਨਾਂ ਦੇ ਉੱਤੇ ਲੇਖ ਲਿਖਿਆ, ਕਿਉਂਕਿ ਉਹ ਘਰ ਵਿੱਚ ਇੱਕ ਯਤੀਮ ਖਾਨਾ 'ਚ ਦੇ ਜਿਹੜੇ ਬੱਚੇ ਸੀ ਬਾਈ, ਉਹਨਾਂ ਨੂੰ ਘਰ ਵਿੱਚ ਪਾਲਿਆ ਗਿਆ ਸੀ, ਉਹਨਾਂ ਵਿੱਚੋਂ ਇੱਕ ਸੀ। ਲੇਕਿਨ ਪਾਗਲਪਨ ਉਦੋਂ ਹੁੰਦਾ ਹੈ ਜਦੋਂ ਲੋਕਾਂ ਦੀ ਏਕਤਾ ਤੋਂ ਡਰ ਲੱਗਦਾ ਹੈ। ਸੋ ਇਸ ਕਰਕੇ ਫਿਰ ਉਹਦਾ ਇਲਾਜ ਕੀ ਹੈ ਕਿ ਲੋਕਾਂ ਵਿੱਚ ਵਖਰੇਵਾਂ ਪਾਇਆ ਜਾਵੇ। ਦੰਗੇ ਹੋਏ, ਉਹਦੇ ਉੱਤੇ ਲਿਖਿਆ ਗਿਆ। ਔਰ ਉਹਦੇ ਤੋਂ ਬਾਅਦ ਉਸ ਵੇਲੇ ਚਾਰ ਇਹੋ ਜਿਹੇ ਤੱਤ ਬਣੇ ਕਿ ਪੋਜ਼ਿਟਿਵਲੀ ਸਮਾਜ ਨੂੰ ਕਿਵੇਂ ਤੋਰਿਆ ਜਾਵੇ। ਭਗਤ ਸਿੰਘ ਨੇ ਨੌਜਵਾਨ ਭਾਰਤ ਸਭਾ ਬਣਾਈ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਆਪਣੀਆਂ ਕਮਜ਼ੋਰੀਆਂ ਤੋਂ ਮੁਕਤੀ ਲੈਣੀ ਹੋਏਗੀ। ਕਮਜ਼ੋਰੀਆਂ ਕੀ ਨੇ? ਧਰਮ ਦਾ ਜਨੂੰਨਵਾਦ, ਜਾਤ ਪਾਤ ਦਾ ਵਖਰੇਵਾਂ, ਲਿੰਗ ਭੇਦ ਦਾ ਵਖਰੇਵਾਂ। ਔਰ ਉਹ ਚੌਥੀ ਗੱਲ ਜਿਹੜੀ ਸੀ ਕਿ ਉਹਨਾਂ ਨੂੰ ਹਰ ਚੀਜ਼ ਦਾ ਕਾਰਨ ਸਮਝਣ ਦੇ ਕਾਬਲ ਬਣਨਾ ਹੈ। ਉਸੇ ਵੇਲੇ ਬਾਬਾ ਸਾਹਿਬ ਅੰਬੇਦਕਰ ਡਿਪਰੈਸਡ ਕਲਾਸਿਸ ਲਈ ਐਜੂਕੇਸ਼ਨ ਲਾ ਰਹੇ ਨੇ ਔਰ ਉਹਨਾਂ ਦਾ ਇਹ ਕਹਿਣਾ ਸੀ ਕਿ ਜੇ ਮੇਰੇ ਬੱਚੇ ਐਜੂਕੇਸ਼ਨ ਪੜ੍ਹ ਜਾਣਗੇ ਤੇ ਉਹ ਸ਼ੇਰਨੀ ਦਾ ਦੁੱਧ ਪੀ ਲਿਆ ਹੋਏਗਾ ਤੇ ਉਹ ਦਹਾੜਨਗੇ। ਤੇ ਉਹਨਾਂ ਨੇ ਨਾਅਰਾ ਦਿੱਤਾ ਸੀ, ਐਜੂਕੇਟ, ਐਜੀਟੇਟ ਐਂਡ ਆਰਗੇਨਾਈਜ਼। ਉਸੇ ਸਮੇਂ ਤੇ, ਇਹ ਉੱਨੀ ਸੌ ਚੌਵੀ ਦੀ ਗੱਲ ਹੈ ਕਿਉਂਕਿ ਆਪਾਂ ਉਹਦਾ ਸੌ ਸਾਲਾ ਮਨਾ ਰਹੇ ਹਾਂ, ਔਰ ਉਸੇ ਵੇਲੇ ਮਤਲਬ ਪੈਰੀਅਰ ਨੇ ਕਿਹਾ ਸੀ ਕਿ ਸਾਨੂੰ ਸੈਲਫ ਰਿਸਪੈਕਟ ਪੈਦਾ ਕਰਨੀ ਹੈ ਤੇ ਨਾਲ ਵਿਗਿਆਨਕ ਵਿਚਾਰਧਾਰਾ ਪੈਦਾ ਕਰਨੀ ਹੈ। ਸੈਲਫ ਰਿਸਪੈਕਟ ਵਿਗਿਆਨਕ ਵਿਚਾਰਧਾਰਾ ਤੋਂ ਬਗੈਰ ਨਹੀਂ ਆਉਂਦੀ। ਔਰ ਉਸੇ ਵੇਲੇ ਨਾਰਾਇਣ ਗੁਰੂ ਜਿਹੜੇ ਨੇ, ਉਹ ਦਲਿਤਾਂ ਵਾਸਤੇ ਰਾਹ ਜਿਹੜਾ ਹੈ ਉਹ ਖੁੱਲ੍ਹਾ ਕਰਾ ਰਹੇ ਸੀ, ਕਿਉਂਕਿ ਉਹਨਾਂ ਨੂੰ ਕੋਲ ਮੰਦਰ ਸੀ, ਮੰਦਰ ਦੇ ਕੋਲ ਦੀ ਲੰਘਦੇ ਰਾਹ ਤੋਂ ਵੀ ਲੰਘਣਾ, ਸੜਕ ਤੋਂ ਦੀ ਵੀ ਲੰਘਣਾ ਮਨ੍ਹਾ ਸੀ। ਔਰ ਉਸ ਵੇਲੇ ਪੰਜਾਬ ਵਿੱਚ ਜਿਹੜਾ ਗੁਰਦੁਆਰਾ ਰਿਫਾਰਮ, ਕਿਉਂਕਿ ਇੱਥੇ ਵੀ ਇੱਕ ਮੁਕਤੀ ਦਾ ਸੰਗਰਾਮ ਚੱਲ ਰਿਹਾ ਸੀ, ਇਹਨਾਂ ਨੇ ਜਾ ਕੇ ਉੱਥੇ ਲੰਗਰ ਲਾਇਆ ਸੀ। ਤੋ ਉਸ ਆਧਾਰ ਤੇ ਔਰ ਉਹਦੇ ਵਿੱਚੋਂ ਤੁਹਾਡਾ ਇਹ ਦੋ ਸੌ ਪਚਾਨਵੇਂ ਇਹ ਨਿਕਲਿਆ ਕਿ ਦੰਗੇ ਕਰਾਓ ਔਰ ਸਰਕਾਰ ਕੋਲ ਇੱਕ ਇਹੋ ਜਿਹਾ ਮਲਬੋਦੀ ਹੋਵੇ ਜਿਹਦੇ ਨਾਲ ਲੋਕਾਂ ਨੂੰ ਲੜਾਇਆ ਜਾਵੇ। ਉਹ ਕਹਿਣ ਕਿ ਜੀ ਅਸੀਂ ਤੁਹਾਡਾ, ਔਰ ਇਹਦੇ ਵਿੱਚ ਹੈ ਕਿ ਜਨੂੰਨ ਕੀ ਹੈ, ਤੁਹਾਡਾ ਜਜ਼ਬਾਤ ਭੜਕਣ ਦਾ ਮਤਲਬ ਕੀ ਹੈ? ਮਤਲਬ ਕਿ ਦਿਮਾਗ ਨਹੀਂ ਭੜਕ ਰਿਹਾ, ਜਜ਼ਬਾਤ ਭੜਕ ਰਹੇ ਨੇ। ਔਰ ਇਸੇ ਚੀਜ਼ ਨੂੰ ਅਗਰ ਲੈ ਕੇ ਇਹਦੇ ਨਾਲ ਹੀ ਇੱਕ ਦੋ ਸੌ ਪਚਾਨਵੇਂ ਹੈ ਆਪਾਂ ਦੇਖੀਏ ਕਿ ਅੱਜ ਜਿਹੜੇ ਧਾਰਮਿਕ ਸਥਾਨ ਨੇ ਇੱਕ ਖਾਸ ਕਮਿਊਨਿਟੀ ਦੇ, ਮਨੀਪੁਰ 'ਚ ਕੀ ਹੋਇਆ ਕਿ ਉੱਥੇ ਸਾਰੇ ਜਿਹੜੇ ਮਤਲਬ ਕ੍ਰਿਸਚੀਅਨਸ ਦੇ ਚਰਚ ਸੀ, ਉਹਨਾਂ ਨੂੰ ਜਲਾਇਆ ਗਿਆ। ਯੂਪੀ ਵਿੱਚ ਕੀ ਹੋ ਰਿਹਾ ਹੈ ਕਿ ਜੀ ਤੁਸੀਂ ਆਨੇ ਬਹਾਨੇ ਲੋਕਾਂ ਦੇ ਧਾਰਮਿਕ ਸਥਾਨ ਜਿਹੜੇ ਨੇ ਉਹਨਾਂ ਨੂੰ ਜਲਾ ਰਹੇ ਹੋ, ਔਰ ਉਹਦੇ ਖਿਲਾਫ ਧਾਰਾ ਜਿਹੜੀ ਹੈ ਉਹ ਦੋ ਸੌ ਪਚਾਨਵੇਂ ਹੈ। ਕਿਤੇ ਲੱਗੀ ਹੈ ਕਿਸੇ ਉੱਤੇ ਜਿਨ੍ਹਾਂ ਨੇ ਉਹ ਢਾਏ ਨੇ, ਭਾਵੇਂ ਉਹ ਸਰਕਾਰੀ ਅਦਾਰਾ ਹੋਵੇ? ਇਹਦਾ ਮਤਲਬ ਹੈ ਕਿ ਉਹ ਉਹਦੇ ਵਿੱਚੋਂ ਸਿਲੈਕਟਡ ਕਰਨਾ ਚਾਹੁੰਦੇ ਨੇ। ਤਰਕਸ਼ੀਲਤਾ ਤੇ ਕਿਉਂ ਲਗਾਈ? ਔਰ ਉਹਦੇ ਵਿੱਚ ਵੀ ਪੰਜਾਬ 'ਚ ਲੱਗਣਾ ਆਪਣੀ ਚਿੰਤਾ ਦਾ ਵਿਸ਼ਾ ਸੀ ਕਿ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਸਰਕਾਰ ਵੱਖਰੀ ਹੈ, ਲੇਕਿਨ ਇੱਥੇ ਵੀ ਮਤਲਬ ਇਹਨੂੰ ਉਹ ਵੋਟਰ ਮਤਲਬ ਕਿਵੇਂ ਕੀਤਾ ਜਾ ਸਕਦਾ ਹੈ? ਜਿਵੇਂ ਜਿਹਨਾਂ ਲੋਕਾਂ ਨੇ ਕਿਹਾ ਜੀ ਸਾਡੇ ਧਾਰਮਿਕ, ਸਾਡੇ ਲੁਧਿਆਣੇ 'ਚ ਜਿਹੜੇ ਇਹ ਕਹਿ ਰਹੇ ਨੇ ਕਿ ਜੀ ਸਾਡੇ ਧਾਰਮਿਕ ਜਜ਼ਬਾਤ ਭੜਕਾ ਤੇ ਇਹਨਾਂ ਦੀ ਇੱਕ ਵਿਗਿਆਨਕ ਗੱਲ ਨੇ, ਉਹ ਕੱਲ੍ਹ ਉੱਥੇ ਜੂਆ ਖਿਡਾਉਂਦਾ ਹੋਇਆ ਫੜਿਆ ਗਿਆ। ਤੋ ਉਹ ਉਹ ਇਹ ਜਿਹੜਾ ਮਤਲਬ ਪਾਰਟ ਹੈ। ਔਰ ਇਹਦੇ ਨਾਲ ਹੀ ਇੱਕ ਚੀਜ਼ ਜਿਹੜੀ ਸਾਨੂੰ ਜਾਣਨੀ ਚਾਹੀਦੀ ਹੈ ਕਿ ਆਪਾਂ ਨੂੰ ਉਹ ਕੱਲ੍ਹ ਵੀ ਕਹਿ ਰਹੇ ਸੀ ਕਿ ਜੀ ਤੁਹਾਨੂੰ ਆਪਣੀ ਡਿਊਟੀ ਕਰਨੀ ਚਾਹੀਦੀ ਹੈ, ਕਹਿੰਦੇ ਨੇ ਨਾ ਬੜਾ ਡਟ ਕੇ, ਡਿਊਟੀ ਕਿਹੜੀ ਹੈ? ਉਹ ਕਨਸਟੀਟਿਊਸ਼ਨ ਵਿੱਚ ਇਕਵੰਜਾ ਏ ਹੈ, ਔਰ ਉਹਦੇ 'ਚ ਪਹਿਲੀ ਡਿਊਟੀ ਇਹ ਹੈ ਕਿ ਜਿਨ੍ਹਾਂ ਕਦਰਾਂ ਕੀਮਤਾਂ ਲਈ ਆਜ਼ਾਦੀ ਦੀ ਲੜਾਈ ਲੜੀ ਗਈ, ਉਹਨਾਂ ਕਦਰਾਂ ਕੀਮਤਾਂ ਨੂੰ ਅੱਗੇ ਵਧਾਉਣਾ ਹੈ। ਤੁਸੀਂ ਅੱਜ ਇੱਥੇ ਉਹ ਡਿਊਟੀ ਕਰਨ ਆਏ ਹੋ ਕਿ ਜਿਹੜੀਆਂ ਕਦਰਾਂ ਕੀਮਤਾਂ ਗਦਰ ਪਾਰਟੀ ਨੇ, ਭਗਤ ਸਿੰਘ ਹੋਣਾਂ ਨੇ ਔਰ I N A ਤੱਕ ਕਿਰਤੀ ਕਿਸਾਨ ਪਾਰਟੀ ਨੇ ਜਿਹੜੀਆਂ ਦਿੱਤੀਆਂ ਉਹਨਾਂ ਨੂੰ, ਔਰ ਉਹ ਕੀ ਸਨ? ਕਿਉਂਕਿ ਜਦੋਂ ਕਰਤਾਰ ਸਿੰਘ ਸਰਾਭਾ ਨੂੰ ਜੱਜ ਨੇ ਪੁੱਛਿਆ ਕਿ ਵੀ ਇਹ ਮੁੰਡਾ ਇਹਨੂੰ ਇਹਨੂੰ ਤਾਂ ਮੈਂ ਦਲੀਲ 'ਚ ਫਸਾ ਸਕਦਾ, ਉਹਨੇ ਕਿਹਾ ਤੁਸੀਂ ਅੱਠ ਹਜ਼ਾਰ ਲੋਕ ਆਏ, ਇੱਕ ਤਿੰਨ ਰੰਗ ਦਾ ਗਦਰ ਪਾਰਟੀ ਦਾ ਝੰਡਾ ਲੈ ਕੇ ਆਏ, ਇਹ ਤਿੰਨ ਰੰਗ ਕਾਹਦੇ ਨੇ? ਉਹਨੂੰ ਲੱਗਾ ਕਿ ਵੀ ਇਹ ਨਹੀਂ ਜਾਣਦਾ ਹੋਏਗਾ, ਲੇਕਿਨ ਜਿਹੜਾ ਜਵਾਬ ਦਿੱਤਾ ਉਹ ਰਿਕਾਰਡਡ ਹੈ ਕਿ ਇਹ ਤਿੰਨ ਰੰਗ ਉਹਨਾਂ ਤਿੰਨ ਕਦਰਾਂ ਦੇ ਰੰਗ ਨੇ ਜਿਨ੍ਹਾਂ ਨਾਲ ਸਮਾਜ ਅੱਗੇ ਵੱਧਦਾ ਹੈ। ਔਰ ਉਹ ਕਿਹੜੇ ਨੇ? ਇਕੁਐਲਿਟੀ, ਬਰਾਬਰਤਾ, ਭਾਈਚਾਰਾ, ਇਕੁਐਲਿਟੀ, ਲਿਬਰਟੀ, ਫਰਟਰਨਿਟੀ, ਕਿ ਭਾਈਚਾਰਾ ਔਰ ਉਹਦੇ ਨਾਲ ਮਤਲਬ ਆਜ਼ਾਦੀ। ਤੋ ਆਜ਼ਾਦੀ ਜਿਹੜੀ ਹੈ, ਜਦੋਂ ਭਗਤ ਸਿੰਘ ਤੇ ਬੀ ਕੇ ਦੱਤ ਅਸੈਂਬਲੀ 'ਚ ਗਏ ਤੇ ਉਹਨਾਂ ਦੇ ਸਾਹਮਣੇ ਦੋ ਸਵਾਲ ਸਨ ਕਿ ਨਿੱਜੀ ਆਜ਼ਾਦੀ ਨੂੰ ਖੋਹਿਆ ਜਾ ਰਿਹਾ ਹੈ ਕਿਉਂਕਿ ਪਬਲਿਕ ਸੇਫਟੀ ਬਿੱਲ, ਔਰ ਲੋਕਾਂ ਦੇ ਇਕੱਠੇ ਹੋ ਕੇ ਲੜਨ ਦਾ ਹੱਕ ਖੋਹਿਆ ਜਾ ਰਿਹਾ ਹੈ। ਇਸ ਕਰਕੇ ਉਹ ਕਹਿੰਦੇ ਕਿ ਇੱਧਰੋਂ ਵੱਧ ਮੌਕਾ ਨਹੀਂ ਹੈ ਕਿ ਅਸੀਂ ਲੋਕਾਂ ਨੂੰ ਜਾਗਰਤ ਕਰੀਏ। ਔਰ ਇੱਥੇ ਜਿਹੜੇ ਭਰਮ 'ਚ ਬੈਠੇ ਨੇ ਕਿ ਸ਼ਾਇਦ ਪਾਰਲੀਮੈਂਟ 'ਚ ਬਹਿ ਕੇ ਆਜ਼ਾਦੀ ਆ ਜਾਏਗੀ, ਤੇ ਉਦੋਂ ਉਹਨਾਂ ਨੇ ਕਿਹਾ ਸੀ ਕਿ ਜੇ ਨਿੱਜੀ ਆਜ਼ਾਦੀ ਨਹੀਂ ਹੈ ਤਾਂ ਫਿਰ ਸੰਪੂਰਨ ਆਜ਼ਾਦੀ ਨਹੀਂ।
ਜੇ ਲੋਕਾਂ ਨੂੰ ਇਕੱਠੇ ਹੋ ਕੇ ਆਪਣੀ ਗੱਲ ਕਰਨ ਦਾ ਹੱਕ ਨਹੀਂ ਹੈ, ਤੇ ਫਿਰ ਜਮਹੂਰੀਅਤ ਨਹੀਂ ਹੈ। ਤੋ ਅੱਜ ਆਪਾਂ ਜਿੱਥੇ ਐਡਾ ਵੱਡਾ, ਮਤਲਬ ਇਹ ਮਸਲਾ ਸਿਰਫ ਦੋ ਸੌ ਪਚਾਨਵੇਂ ਏ ਦੇ ਨਾਲ ਜੁੜਿਆ ਨਹੀਂ, ਇਹਦੇ ਮਗਰ ਉਹਨਾਂ ਸਾਰੀਆਂ ਜਿਹੜੀਆਂ ਮਤਲਬ ਨੇ ਜਿੱਥੇ ਲੋਕਾਂ ਦੇ ਹੱਕ ਖੋਏ ਜਾ ਰਹੇ ਨੇ। ਔਰ ਤੁਸੀਂ ਦੇਖਿਆ ਕਿ ਮਜ਼ਦੂਰਾਂ ਦੇ ਹੱਕ ਖੋਏ ਜਾ ਰਹੇ ਨੇ, ਕਿ ਜਿੰਨੀਆਂ ਲੜਾਈ ਲੜ ਲੜ ਕੇ ਮਤਲਬ ਬਹੁਤ ਕੁਝ ਹੱਕ ਪ੍ਰਾਪਤ ਕੀਤੇ ਸੀ, ਉਹਨਾਂ ਨੂੰ ਸਮੇਟ ਕੇ ਉਹਨਾਂ ਨੇ ਚਾਰ ਕੋਡਸ ਵਿੱਚ ਕਰ ਦਿੱਤਾ ਹੈ। ਦੂਜੀ ਜਿਹੜੀ ਸਾਡੀ ਫੰਡਾਮੈਂਟਲ ਡਿਊਟੀ ਹੈ ਕਿ ਵਿਗਿਆਨਕ ਵਿਚਾਰਧਾਰਾ ਹੋਣੀ ਚਾਹੀਦੀ ਹੈ। ਜੋ ਭਗਤ ਸਿੰਘ ਨੇ ਨੌਜਵਾਨ ਭਾਰਤ ਸਭਾ 'ਚ ਸੁਪਨਾ ਲਿਆ ਸੀ ਕਿ ਨੌਜਵਾਨ ਹੋਣ, ਉਹ ਤੁਹਾਡੀ ਅੱਜ ਫੰਡਾਮੈਂਟਲ ਡਿਊਟੀ ਹੈ। ਲੋਕਾਂ ਦਾ ਆਪਸ ਵਿੱਚ ਮੇਲ ਜੋਲ ਬਣਾ ਕੇ ਰੱਖਣਾ ਸਾਡੀ ਡਿਊਟੀ ਹੈ। ਤੋ ਜਿੱਥੇ ਆਪਾਂ ਉਹ ਡਿਊਟੀ ਪਰਫਾਰਮ ਕਰ ਰਹੇ ਹਾਂ, ਉੱਥੇ ਆਪਾਂ ਇਸ ਵਿਰਸੇ ਨੂੰ, ਔਰ ਮੈਂ ਸਮਝਦਾ ਕਿ ਜਿਹੜਾ ਤੁਸੀਂ ਹਾਲ ਭਰਿਆ ਅੱਜ, ਬਾਬਾ ਜਵਾਲਾ ਸਿੰਘ ਹੁਣਾਂ ਨੂੰ ਖੁਸ਼ੀ ਹੋਏਗੀ, ਜਿਨ੍ਹਾਂ ਨੇ ਆਪਣੀ ਸਾਰੀ ਇਸ ਕਰਕੇ ਲਾਈ ਸੀ ਕਿ ਲੋਕ ਬੱਚੇ ਪੜ੍ਹ ਸਕਣ, ਔਰ ਉਹ ਗਦਰ ਪਾਰਟੀ ਦੇ ਵਿੱਚ ਉਹਨਾਂ ਨੇ ਹਿੱਸਾ ਪਾਇਆ ਸੀ। ਤੋ ਅੱਜ ਇਸ ਕਰਕੇ ਆਪਾਂ ਇਸ ਇਹਨੂੰ ਇੱਥੋਂ ਬਾਹਰ ਲੈ ਕੇ ਜਾਣਾ ਹੈ, ਲੋਕਾਂ ਵਿੱਚ ਲਿਜਾਣਾ ਹੈ ਕਿ ਉਹ ਆਪਣੇ ਮਸਲਿਆਂ ਨੂੰ ਹੱਲ ਕਰਨ ਔਰ ਆਪ ਸੋਚਣ, ਔਰ ਸੋਚ ਕੇ ਮਸਲਿਆਂ ਨੂੰ ਹੱਲ ਕੀਤਾ ਜਾ ਸਕਦਾ ਹੈ। ਔਰ ਉਹਦੇ ਮਗਰ ਵਿਗਿਆਨਕ ਵਿਚਾਰਧਾਰਾ ਨੂੰ ਔਰ ਜਮਹੂਰੀ ਹੱਕਾਂ ਨੂੰ, ਕਿਉਂਕਿ ਬਹੁਤ ਵੱਡੇ ਹਮਲੇ ਹੋ ਰਹੇ ਨੇ ਜਿਹੜੇ ਸਾਡੇ ਜਮਹੂਰੀ ਹੱਕਾਂ ਨੂੰ, ਕਿਉਂਕਿ ਜਮਹੂਰੀਅਤ ਹੀ ਖਤਰੇ ਵਿੱਚ ਹੈ। ਔਰ ਉਹ 'ਚ ਇੱਕ ਗੱਲ ਸਮਝ ਲਓ ਕਿ ਸਾਡਾ ਉਹਨਾਂ ਲੋਕਾਂ ਨਾਲ ਵਾਹ ਹੈ ਜਿਹੜੇ ਚੂਹੇ ਨੂੰ ਪੂਜਦੇ ਨੇ, ਕਿਉਂਕਿ ਗਣੇਸ਼ ਦਾ ਜਿਹੜਾ ਸਵਾਰੀ ਉਹ ਚੂਹਾ ਹੈ। ਤੇ ਚੂਹੇ ਤੋਂ ਕੀ ਸਿੱਖਦੇ ਨੇ ਕਿ ਚੀਜ਼ਾਂ ਨੂੰ ਹੇਠੋਂ ਹੇਠੋਂ ਦੀ ਖਾਲੀ ਕਰ ਦਿਓ, ਮਤਲਬ ਉੱਪਰੋਂ ਤੁਹਾਨੂੰ ਨਜ਼ਰ ਨਹੀਂ ਆਏਗਾ, ਲੇਕਿਨ ਉਹ ਹੇਠੋਂ ਹੇਠੋਂ ਦੀ ਖਾਲੀ ਕਰ ਰਹੇ ਨੇ। ਤੋ ਆਪਾਂ ਨੂੰ, ਕਿਉਂਕਿ ਆਪਾਂ ਕਿਸਾਨੀ ਵਿੱਚੋਂ ਆ, ਸਾਨੂੰ ਪਤਾ ਹੈ ਕਿ ਵੀ ਜੇ ਪਾਣੀ ਪਾ ਕੇ ਚੂਹੇ ਨੂੰ ਬਾਹਰ ਕੱਢਿਆ ਜਾ ਸਕਦਾ, ਉਦੋਂ ਨਿਕਲਦਾ ਨਹੀਂ। ਤੋ ਆਪਾਂ ਵਿਚਾਰਾਂ ਨਾਲ, ਮਤਲਬ ਗਿਆਨ ਨਾਲ, ਉਹ ਇਹਦੀ ਜਿਹੜੀ ਮਤਲਬ ਤੁਹਾਡਾ ਫਲੱਡ ਹੈ, ਉਹ ਉਹਨਾਂ ਚੂਹਿਆਂ ਨੂੰ ਖਤਮ ਕਰ ਸਕੇਗਾ, ਉਸ ਚੀਜ਼ ਨੂੰ ਖਤਮ ਕਰ ਸਕੇਗਾ। ਤੀਜਾ ਜਿਹੜਾ ਹੈ ਕਿ ਇਹ ਗੱਲ ਸਮਝ ਲਈਏ, ਔਰ ਪਿਛਲੇ ਸਾਡੇ ਕਿਸਾਨ ਘੋਲ ਨੇ ਸਾਨੂੰ ਬਹੁਤ ਚੰਗੀ ਤਰ੍ਹਾਂ ਸਮਝਾਤਾ ਸੀ ਕਿ ਜਿਹੜੀਆਂ ਨੀਤੀਆਂ ਬਣਾਈਆਂ ਜਾ ਰਹੀਆਂ ਨੇ, ਉਹ ਨੀਤੀਆਂ ਤੁਹਾਡੀ ਲੋੜ ਚੋਂ ਨਹੀਂ ਬਣ ਰਹੀਆਂ, ਉਹ ਸਾਮਰਾਜਵਾਦ ਦੀ ਲੋੜ ਚੋਂ ਬਣ ਰਹੀਆਂ ਨੇ, ਜਿਹਦਾ ਅੱਜ ਰੂਪ ਕਾਰਪੋਰੇਟਵਾਦ ਹੈ। ਇਸੇ ਕਰਕੇ ਭਗਤ ਸਿੰਘ ਉਹਨਾਂ ਨੇ ਕਿਹਾ ਸੀ ਕਿ ਜੇ ਮੈਂ ਇੱਕ ਨਾਅਰਾ ਦੇ ਰਿਹਾ, ਜੇ ਮੇਰੇ ਨਾਅਰੇ ਨੂੰ ਮੇਰੇ ਦੇਸ਼ ਦੇ ਲੋਕ ਸਮਝ ਗਏ ਤੇ ਮੈਨੂੰ ਜ਼ਿੰਦਗੀ ਦਾ ਮੁੱਲ ਮਿਲ ਜਾਏਗਾ। ਔਰ ਉਹ ਨਾਅਰਾ, ਕੰਪਲੀਟ ਨਾਅਰਾ ਇਹ ਹੈ ਕਿ ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ। ਔਰ ਸਾਮਰਾਜਵਾਦ ਦਾ ਅੱਜ ਰੂਪ ਜਿਹੜਾ ਹੈ, ਉਹ ਕਾਰਪੋਰੇਟਵਾਦ ਹੈ। ਤੋ ਇਸ ਕਰਕੇ ਜਿੱਥੇ ਆਪਾਂ ਦੋ ਸੌ ਪਚਾਨਵੇਂ ਏ ਨੂੰ ਮਤਲਬ ਖਤਮ ਕਰਨ ਔਰ ਕਾਨੂੰਨ ਦਾ ਰਾਜ ਬਹਾਲ ਕਰਨ ਲਈ ਅਸੀਂ ਮਤਲਬ ਕੋਸ਼ਿਸ਼ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਹੈ। ਔਰ ਜਿਸ ਤਰ੍ਹਾਂ ਇਹ ਸਪਿਰਿਟ ਆਪਾਂ ਹੈ, ਇਹਨੂੰ ਆਪਾਂ ਲੋਕਾਂ ਵਿੱਚ ਲੈ ਕੇ ਜਾਈਏ ਤਾਂ ਆਪਾਂ ਜਮਹੂਰੀਅਤ ਨੂੰ ਮਜ਼ਬੂਤ ਕਰਾਂਗੇ, ਜਮਹੂਰੀ ਹੱਕਾਂ ਦੀ ਰਾਖੀ ਕਰਾਂਗੇ। ਸੋ ਫਿਰ ਆਪਾਂ ਉਸ ਨਾਅਰੇ ਨਾਲ ਕਿ ਕਾਰਪੋਰੇਟਵਾਦ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ। ਧੰਨਵਾਦ।